ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀਆਂ ਮੌਕੇ ਅਨੰਦਪੁਰ ਸਾਹਿਬ ਵਿਖੇ ਪੰਜਾਬ ਸਰਕਾਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਪ੍ਰੋਗਰਾਮ ਕਰਾਏ ਜਾ ਰਹੇ ਨੇ। ਕਿਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਉਲੀਕੇ ਜਾਣੇ ਚਾਹੀਦੇ ਨੇ, ਕਿਉਂਕਿ ਜਿੱਥੇ ਤਰੱਕੀ ਦੀ ਗੱਲ ਹੁੰਦੀ ਹੈ ਉੱਥੇ ਖਾਸ ਤੌਰ ਤੇ ਕੁਦਰਤੀ ਸੁਹੱਪਣ ਨੂੰ ਬਰਕਰਾਰ ਰੱਖਣ ਦੀ ਵੀ ਮੰਗ ਲੋਕਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਮੇਰੇ ਨਾਲ ਅਨੰਦਪੁਰ ਸਾਹਿਬ ਜ਼ਿਲ੍ਹਾ ਰੂਪਨਗਰ ਦਾ ਇੱਕ ਵੱਡਾ ਨਾਮ ਸਮਾਜ ਸੇਵੀ ਗੌਰਵ ਰਾਣਾ ਮੌਜੂਦ ਨੇ। ਅੱਜ ਇਸੇ ਵਿਸ਼ੇ ਦੇ ਉੱਪਰ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਇਸ ਤੋਂ ਇਲਾਵਾ ਹੋਰ ਅਨੰਦਪੁਰ ਸਾਹਿਬ ਦੇ ਨਾਲ ਜੁੜੀਆਂ ਹੋਈਆਂ ਜਿਹੜੇ ਵੱਖ-ਵੱਖ ਮੁੱਦੇ ਨੇ ਉਹਨਾਂ ਦੇ ਬਾਰੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਗੌਰਵ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰਿਆਂ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੌਰਵ ਜੀ, ਜਿਸ ਤਰ੍ਹਾਂ ਮੈਂ ਇੰਟਰੋਡਕਸ਼ਨ ਦੇ ਵਿੱਚ ਕਿਹਾ ਹੈ, ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਮਨਾਈ ਜਾ ਰਹੀ ਹੈ, ਕਿੱਡਾ ਕੁ ਇੰਪੋਰਟੈਂਟ ਦਿਹਾੜਾ ਹੈ ਖਾਸ ਤੌਰ ਤੇ ਪੂਰੇ ਪੰਜਾਬ ਲਈ, ਪੰਜਾਬੀਆਂ ਲਈ ਤੇ ਅਨੰਦਪੁਰ ਸਾਹਿਬ ਜਾਂ ਜ਼ਿਲ੍ਹਾ ਰੂਪਨਗਰ ਦੀ ਗੱਲ ਕੀਤੀ ਜਾਵੇ।
ਦੇਖੋ, ਇੱਕ ਬਹੁਤ ਲੰਬੇ ਸਮੇਂ ਤੋਂ ਇਸ ਚੀਜ਼ ਦਾ ਇੰਤਜ਼ਾਰ ਕਰ ਰਹੇ ਸੀਗੇ, ਕਿਉਂਕਿ ਸ਼ਤਾਬਦੀ ਆਂਦੀ ਹੈ, ਡੇਢ ਸੌ ਸਾਲ, ਦੋ ਸੌ ਸਾਲ, ਤਿੰਨ ਸੌ ਸਾਲ, ਹੁਣ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਤਾਬਦੀ ਸਮਾਰੋਹ ਆ ਰਹੇ ਨੇ, ਇਹਦੀ ਬਹੁਤ ਵੱਡੀ ਇੰਪੋਰਟੈਂਸ ਹੈ ਧਾਰਮਿਕ ਮਾਨਤਾ ਦੇ ਮੁਤਾਬਕ ਔਰ ਹਿਸਟੋਰੀਕਲ ਪਲੇਸ ਦੇ ਮੁਤਾਬਕ, ਔਰ ਸਿੱਖੀ ਦਾ ਤਾਂ ਧੁਰਾ ਹੈ, ਸਿੱਖੀ ਤੋਂ ਸੇਧ ਦੇਣ ਦਾ ਵੀ ਧੁਰਾ ਹੈ ਸ਼੍ਰੀ ਅਨੰਦਪੁਰ ਸਾਹਿਬ।
ਜੀ ਜੀ
ਤੇ ਇਹ ਐਡਾ ਕੁ ਵੱਡਾ ਦਿਨ ਹੈ ਸਾਡੇ ਲਈ ਔਰ ਅਸੀਂ ਭਾਗਾਂ ਵਾਲੇ ਹੈ ਕਿ ਅਸੀਂ ਇਸ ਸਮੇਂ ਦੇ ਹਾਣੀ ਬਣ ਰਹੇ ਹਾਂ, ਕਿਉਂਕਿ ਸਾਡੇ ਤੋਂ ਪਹਿਲਾਂ ਬਹੁਤ ਸਾਰੀਆਂ ਰੂਹਾਂ ਜਾ ਚੁੱਕੀਆਂ ਜਾਂ ਕਈ ਜਨਮ ਲੈਣਗੀਆਂ।
ਹੂੰ
ਇਹ ਇੱਕ ਸਮੇਂ ਸੀਗੇ ਕਿ ਅੱਜ ਤੋਂ ਸਾਢੇ ਤਿੰਨ ਸੌ ਸਾਲ ਪਹਿਲਾਂ, ਅੱਜ ਵੀ ਤੁਸੀਂ ਦੇਖ ਲਓ ਕਿ ਕਿਸੇ 'ਚ ਕਿਸੇ ਲਈ ਖੜਨ ਦੀ ਹਿੰਮਤ ਨਹੀਂ ਹੁੰਦੀ, ਸੀਸ ਕਟਵਾ ਦੇਣਾ, ਸਰਬੰਸ ਵਾਰ ਦੇਣਾ, ਇਹ ਬੜੇ ਭਾਵੁਕਤਾਪੂਰਨ ਪਲ ਵੀ ਹੈ ਸਾਡੇ ਲਈ ਔਰ ਮਾਣ ਵਾਲੇ ਵੀ ਪਲ ਹੈ ਕਿ ਇਹ ਸਾਡੇ ਰਹਿੰਦਿਆਂ ਤੇ ਇਹ ਚੀਜ਼ ਹੋ ਰਹੀ ਹੈ।
ਬਿਲਕੁਲ। ਹੂੰ
ਪਰ ਇਹ ਹੋਵੇ ਕਿਸ ਤਰੀਕੇ ਨਾਲ ਕਿ ਇਹਦਾ ਜਿਹੜਾ ਅਨੰਦਪੁਰ ਸਾਹਿਬ ਦੀ ਵਿਲੱਖਣਤਾ, ਜਿਹੜਾ ਇੱਥੋਂ ਦਾ ਜਿਹੜਾ ਟ੍ਰੈਡੀਸ਼ਨਲ ਹੈ ਜਾਂ ਉਸ ਸਮੇਂ ਦੀ ਕੀ ਅਰਮਾਨ ਰਹੇ ਹੋਣਗੇ ਜਾਂ ਗੁਰੂ ਸਾਹਿਬਾਨਾਂ ਨੇ ਕੀ ਸੋਚਿਆ ਹੋਵੇਗਾ, ਉਹਨੂੰ ਲੈ ਕੇ ਚੱਲਣਾ ਪਏਗਾ।
ਜੀ
ਇਹ ਸਾਡੇ ਲਈ ਸਭ ਤੋਂ ਵੱਡੀ ਗੱਲ ਹੈ।
ਹੂੰ ਅੱਛਾ, ਇਤਿਹਾਸ ਦੀ ਜੇਕਰ ਗੱਲ ਕੀਤੀ ਜਾਵੇ, ਤੁਸੀਂ ਵੀ ਖਾਸ ਤੌਰ ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਸੰਪਰਦਾ ਦੇ ਨਾਲ, ਸੰਤ ਬਾਬਾ ਸਤਨਾਮ ਸਿੰਘ ਜੀ ਉਹਨਾਂ ਦੇ ਨਾਲ ਲੰਬੇ ਸਮੇਂ ਤੋਂ ਜਿਹੜਾ ਜੁੜੇ ਹੋਏ ਹੋ, ਕਿੰਨੀ ਕੁ ਇਤਿਹਾਸਕ ਇੰਪੋਰਟੈਂਸ ਜਿਹੜੀ ਹੈ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਅੱਜ ਬੜੀ ਗੱਲ ਹੁੰਦੀ ਹੈ ਕਿ ਇਸਤਰੀਆਂ ਨੂੰ ਜਿਹੜਾ ਬਣਦੇ ਹੱਕ ਹਕੂਕ ਜਿਹੜੇ ਦਿੱਤੇ ਜਾਣ, ਪਰ ਮੈਨੂੰ ਲੱਗਦਾ ਸਭ ਤੋਂ ਵੱਡੀ ਉਦਾਹਰਨ ਇਹ ਹੈ ਮਾਨਵੀ ਹੱਕਾਂ ਦੀ ਰਾਖੀ ਵੀ ਹੋ ਸੀ, ਤੇ ਦੂਜੀ ਗੱਲ ਜਿਹੜੀ ਇਸਤਰੀਆਂ ਨੂੰ ਜੇਕਰ ਇੰਪੋਰਟੈਂਸ ਦੇਣ ਦੀ ਗੱਲ ਕੀਤੀ ਜਾਵੇ ਤਾਂ ਆਪਣੀ ਮਾਂ ਦੇ ਨਾਂ ਤੇ ਚੱਕ ਮਾਤਾ ਨਾਨਕੀ ਜਿਹੜਾ ਵਸਾਇਆ ਗਿਆ।
ਜੀ। ਜੀ ਬਿਲਕੁਲ, ਮਾਤਾ ਚੱਕ ਨਾਨਕੀ ਜੀ ਦੇ ਨਾਮ ਤੋਂ ਪ੍ਰਫੁੱਲਤ ਸੀਗਾ।
ਜੀ।
ਬਿਲਾਸਪੁਰ ਸਵਾਰਘਾਟ ਦੇ ਰਾਜੇ ਪਰਿਵਾਰ ਸੀਗੇ, ਰਾਣੀ ਚੰਪਾ ਜੀ ਤੋਂ ਇਹ ਜ਼ਮੀਨਾਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਵਸਾਇਆ ਗਿਆ।
ਹੂੰ
ਬੜੀ ਉਸ ਵਕਤ ਤੁਸੀਂ ਦੇਖੋ ਕਿ ਇੱਕ ਨਗਰੀ ਨਗਰ ਵਸਾਣਾ ਇੱਕ ਸੋਚ ਨੂੰ ਲੈ ਕੇ, ਫਿਰ ਉੱਥੋਂ ਇੱਕ ਸੋਚ ਜਿਹੜੀ ਆ ਉਹ ਸਾਢੇ ਤਿੰਨ ਸੌ ਸਾਲਾਂ ਤੇ ਹੀ ਮੈਂ ਲਾ ਕੇ ਚੱਲਾਂ ਜੇ, ਅੱਜ ਪੂਰੇ ਵਿਸ਼ਵ 'ਚ ਆ ਉਹ, ਅੱਜ ਇੱਕ ਅਲੱਗ ਪਹਿਚਾਣ ਬਣ ਚੁੱਕੀ ਹੈ ਔਰ ਉਹਦਾ ਧੁਰਾ ਅਨੰਦਪੁਰ ਸਾਹਿਬ ਹੈ।
ਹੂੰ ਬਿਲਕੁਲ।
ਔਰ ਉਸ ਤੋਂ ਵੱਡੀ ਗੱਲ ਹੈ ਕਿ ਇੱਥੋਂ ਦੀ ਵਿਲੱਖਣਤਾ ਔਰ ਇੱਥੋਂ ਦੇ ਟ੍ਰੈਡੀਸ਼ਨਲ ਨੂੰ ਕਾਇਮ ਰੱਖਣਾ ਅੱਜ ਦੇ ਸਮੇਂ ਦੀ ਸਭ ਤੋਂ ਵੱਡੀ ਚੁਣੌਤੀ ਹੈ।
ਹੂੰ
ਕਿਲ੍ਹਾ ਆਨੰਦਗੜ੍ਹ ਸਾਹਿਬ ਦੀ ਗੱਲ ਕਰੀਏ, ਬਲਿਹਾਰੇ ਜਾਈਏ, ਅਸੀਂ ਤਾਂ ਭਾਗਾਂ ਵਾਲੇ ਸਮਝਦੇ ਹਾਂ, ਅਸੀਂ ਤਾਂ ਇੱਕ ਤੁੱਛ ਜਿਹੇ ਪ੍ਰਾਣੀ ਆ, ਸੇਵਾਦਾਰ ਵੀ ਨਹੀਂ ਕਹਿੰਦੇ ਚੰਗੇ ਲੱਗਦੇ ਕਿ ਪਤਾ ਨਹੀਂ ਕਿਹੜੇ ਚੰਗੇ ਭਾਗ ਹੈ ਸਾਡੇ, ਅਸੀਂ ਉੱਥੇ ਜੁੜ ਚੁੱਕੇ ਹਾਂ।
ਜੀ
ਔਰ ਉਹਨਾਂ ਦੇ ਕੀਤੇ ਕਰਮ, ਮੈਂ ਤਾਂ ਹਮੇਸ਼ਾ ਹੀ ਬੜੀ ਸਰਲ ਭਾਸ਼ਾ 'ਚ ਕਹਿੰਦਾ ਹੁੰਦਾ, ਸਰੋਤੇ ਵੀ ਸੁਣਦੇ ਆ, ਕਿ ਚਾਹੇ ਇੱਕ ਸੌ ਦਸ ਫੁੱਟ ਚੌੜੀ ਰੋਡ ਬਣ ਰਹੀ ਹੈ, ਚਾਹੇ ਸਾਡੇ ਇਲਾਕਿਆਂ ਦੇ ਵਿੱਚ ਪੁਲ ਬਣੇ ਆ ਜਿਹੜੇ ਕਦੀ ਨਹੀਂ ਬਣੇ ਸੀਗੇ, ਚਾਹੇ ਹਿਮਾਚਲ 'ਚ ਪੁਲ ਬਣੇ ਆ, ਚਾਹੇ ਮੰਡੀ ਗੁਰਦੁਆਰਾ ਸਾਹਿਬ ਦੀ ਸੇਵਾ, ਰਵਾਲਸਰ ਦੀ ਸੇਵਾ, ਬਹੁਤ ਸਾਰੇ ਸਥਾਨ ਮੈਨੂੰ ਉਂਗਲਾਂ ਤੇ ਵੀ ਨਹੀਂ ਯਾਦ ਹੋਣੇ, ਉਹ ਸੈਂਕੜਿਆਂ ਦੀ ਤਾਦਾਦ 'ਚ ਹੈ।
ਹੂੰ ਜੀ ਬਿਲਕੁਲ
ਤਾਜ਼ਾ ਮਿਸਾਲ ਜਿਹੜੀ ਇੱਥੇ ਹੜ੍ਹਾਂ ਦੇ ਵਿੱਚ ਇੱਕ ਕਾਇਮ ਕਰਕੇ ਦੱਸ ਦਿੱਤੀ ਕਿ ਜਿੱਥੇ ਜਿੱਥੇ ਸੰਤਾਂ ਨੇ ਪੈਰ ਧਰੇ, ਨਾ ਉਹ ਬੰਨ੍ਹ ਟੁੱਟਿਆ, ਨਾ ਉਹ ਨਹਿਰ ਟੁੱਟੀ।
ਬਿਲਕੁਲ।
ਔਰ ਉੱਥੇ ਇਹ ਮੈਂ ਸਰਲ ਸ਼ਬਦਾਂ 'ਚ ਜਿਹੜੀ ਗੱਲ ਤੁਹਾਨੂੰ ਕਹਿਣੀ ਚਾਹੁੰਦਾ, ਇਹ ਸਾਰੇ ਕਾਰਜ ਜੇ ਅਸੀਂ ਸਰਲ ਭਾਸ਼ਾ 'ਚ ਸਮਝੀਏ ਨਾ, ਤਾਂ ਦਸ਼ਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰੋਂ ਚੱਲ ਰਹੇ ਨੇ।
ਹੂੰ
ਤੇ ਅੱਜ ਆਪਾਂ ਸਾਢੇ ਤਿੰਨ ਸੌ ਸਾਲਾਂ ਮਨਾ ਲਈਏ, ਪੰਜਾਬ ਸਰਕਾਰ ਕਰ ਰਹੀ ਹੈ, ਕੇਂਦਰ ਸਰਕਾਰ ਕਰ ਰਹੀ ਹੈ, ਪਰ ਸਾਨੂੰ ਇੱਥੇ ਇੱਕ ਬਹੁਤ ਵੱਡੀ ਲਾਈਟਿੰਗ ਕਹਿ ਲਈਏ ਜਾਂ ਸ਼ੋਅ ਪ੍ਰਦਰਸ਼ਨ ਦੀ ਲੋੜ। ਚਲੋ ਇੱਕ ਧਾਰਮਿਕ ਮਾਨਤਾਵਾਂ ਹੁੰਦੀਆਂ, ਦੀਵਾਲੀਆਂ ਨੂੰ ਅਸੀਂ ਸਜਾਉਂਦੇ ਹੈ, ਠੀਕ ਹੈ, ਪਰ ਸਾਨੂੰ ਰਿਜ਼ਲਟ ਕੁਝ ਚਾਹੀਦਾ ਕਿ ਉਹ ਜਿੱਦਾਂ ਕਹਿੰਦੇ ਨਾ, ਬੜਾ ਆਦਮੀ ਆਇਆ ਤੇਰੇ ਆਏ ਦਾ ਭਾਈ ਸਾਨੂੰ ਕੀ ਫਾਇਦਾ।
ਦੁਨਿਆਵੀ ਤੌਰ ਤੇ ਇਹ ਚੀਜ਼ਾਂ ਠੀਕ ਹੈ, ਪਰ ਇਸ ਤੋਂ ਇਲਾਵਾ ਨੈਕਸਟ ਸਟੈਪ ਜਿਹੜਾ, ਬਿਲਕੁਲ ਠੀਕ ਹੈ ਤੁਹਾਡੇ। ਹੂੰ
ਸਾਨੂੰ ਫਾਇਦਾ, ਮੈਂ ਨਹੀਂ ਕਹੂੰਗਾ ਧਾਰਮਿਕ ਪ੍ਰਵਿਰਤੀ ਦੇ ਨਾਲ ਕਾਰਜ ਜਿਹੜੇ ਕਰਨੇ ਆ ਉਹਨਾਂ ਨੂੰ ਉੱਥੇ ਰੱਖਿਆ ਜਾਵੇ ਮਾਨਤਾਵਾਂ ਮੁਤਾਬਕ, ਅਸੀਂ ਵੀ ਨਾਲ ਹੈ।
ਜੀ
ਪਰ ਮੈਂ ਚਾਹੁੰਦਾ ਸਾਡੇ ਸਤਲੁਜ ਲਈ ਤੁਹਾਡੇ ਆਇਆਂ ਦਾ ਕੀ ਫਾਇਦਾ, ਸਾਡੇ ਪਿੰਡਾਂ 'ਚ ਪਾਣੀ ਚਲੇ ਜਾਂਦਾ।
ਹੂੰ ਹੂੰ
ਮੇਰਾ ਸੌਖੇ ਸ਼ਬਦਾਂ ਦੇ ਵਿੱਚ ਸਰਲ ਭਾਸ਼ਾ 'ਚ ਮੈਂ ਗੱਲ ਕਰਨ ਦੇ ਵਿੱਚ ਹਮੇਸ਼ਾ ਵਿਸ਼ਵਾਸ ਰੱਖਦਾ ਕਿ ਭਾਈ ਜੇ ਤੁਸੀਂ ਅਰਬਾਂ ਕਰੋੜਾਂ ਰੁਪਏ ਹੁਣ ਖਰਚਣੇ ਆ ਨਾ, ਜੇ ਉਹਦੇ 'ਚੋਂ ਥੋੜ੍ਹਾ ਜਿਹਾ ਦਸਵੰਧ ਕਹਿ ਲਈਏ, ਜੇ ਤੁਸੀਂ ਥੋੜ੍ਹਾ ਜਿਹਾ ਉਹਨੂੰ ਡਾਇਵਰਟ ਕਰਕੇ ਨਾ ਇਸ ਤਰ੍ਹਾਂ ਦੇ ਐਲਾਨ ਕਹਿ ਲਈਏ ਜਾਂ ਜ਼ਮੀਨੀ ਹਕੀਕਤਾਂ ਕਹਿ ਲਈਏ, ਚਾਹੇ ਦੌਲਾ ਬਸਤੀ ਭਨਾਮ ਦੀ ਗੱਲ ਹੈ ਜਿੱਥੇ ਹਰ ਸਾਲ ਸਾਨੂੰ ਜਾਣਾ ਪੈਂਦਾ, ਤੁਹਾਨੂੰ ਜਾਣਾ ਪੈਂਦਾ, ਚਾਹੇ ਸਾਡੇ ਇਲਾਕਿਆਂ ਦੇ ਸ਼ਾਹਪੁਰ ਬੇਲਿਆਂ ਦੇ ਪਿੰਡ ਗੱਲ ਕਰ ਲਈਏ, ਚਾਹੇ ਬੇਲਿਆਂ ਦੇ ਸਾਰੇ ਬੇਲੇ, ਹਰਸਾ ਬੇਲਾ, ਪੱਤੀ ਜੀਵਨ ਸਿੰਘ, ਟੇਕ ਸਿੰਘ, ਸ਼ਿਵ ਸਿੰਘ ਬੇਲਾ, ਸਿੱਧੇ ਭਾਸ਼ਾ 'ਚ, ਹਾਂ ਸਿੱਧੀ ਭਾਸ਼ਾ 'ਚ ਜੀ, ਸਿੱਧੀ ਭਾਸ਼ਾ 'ਚ ਤਾਂ ਜੀ ਇੱਕ ਸਿੱਧੀ ਜਿਹੀ ਲੋੜ ਹੈ ਜੋ ਮੈਂ ਮਹਿਸੂਸ ਕਰਦਾ।
ਹੂੰ ਬਿਲਕੁਲ ਬਿਲਕੁਲ। ਜੇ ਸਿੱਧੇ ਭਾਸ਼ਾ 'ਚ ਕਿਹਾ ਜਾਵੇ, ਨੰਗਲ ਤੋਂ ਲੈ ਕੇ ਆਪਾਂ ਰੋਪੜ ਤੱਕ ਹੈੱਡਵਰਕਸ ਤੱਕ ਦੇਖ ਲਈਏ। ਹੂੰ
ਦੇਖੋ ਸਰਕਾਰਾਂ ਦੇ ਕਾਰਜ ਹੈ, ਉਹਨਾਂ ਨੇ ਕਰਨੇ, ਮੈਂ ਕਿਸੇ ਤੋਂ ਮੰਗਦਾ ਨਹੀਂ।
ਜੀ
ਮੈਂ ਤਾਂ ਇਹ ਕਹਿੰਦਾ ਤੁਸੀਂ ਹੁਣ ਸ਼ਰਧਾ ਦੇ ਫੁੱਲ ਉਸ ਦਿਨ ਇਸ ਤਰੀਕੇ ਨਾਲ ਭੇਟ ਕਰੋ ਕਿ ਨੰਗਲ ਡੈਮ ਤੋਂ ਲੈ ਕੇ ਰੋਪੜ ਹੈੱਡ ਵਰਕਸ ਤੱਕ ਜਿੰਨੇ ਬੇਲਿਆਂ ਦੇ ਨਾਲ ਪਿੰਡ ਵਸਦੇ ਆ, ਉਹ ਯਾਦ ਕਰਨ ਕਿ ਮਹਾਰਾਜ ਦਾ ਦਿਨ ਆਇਆ ਸੀਗਾ।
ਹੂੰ
ਉਸ ਤੋਂ ਬਾਅਦ ਚਾਹੇ ਉਹ ਡੰਗਿਆਂ ਦੀ ਸੁਰੱਖਿਆ ਨਾਲ ਬਚੇ, ਚਾਹੇ ਸਰਕਾਰ ਦੀ ਯੋਜਨਾ ਨਾਲ ਬਚੇ, ਉਹ ਉਹ ਸੁਰੱਖਿਅਤ ਹੋ ਜਾਣ।
ਬਿਲਕੁਲ।
ਉਸ ਤੋਂ ਬਾਅਦ ਇਹ ਜਿਹੜਾ ਕੁਦਰਤ ਦੀ ਦਿੱਤੀ ਹੋਈ ਨਿਆਮਤ ਹੈ ਨਾ ਜੀ, ਪਾਣੀ ਜਿਹੜਾ ਉੱਪਰੋਂ ਜਾ ਰਿਹਾ ਲਗਾਤਾਰ, ਮੈਂ ਤਾਂ ਮੇਨ ਮੇਰਾ ਇਹੀ ਹੈ ਕਿਉਂਕਿ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ ਹੋਇਆ ਜੀ, ਪਾਣੀ ਨੂੰ ਲੈ ਕੇ ਬਹੁਤ ਵੱਡਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਬਿਲਕੁਲ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਬਿਲਕੁਲ ਠੀਕ।
ਜੇ ਤੁਸੀਂ ਪਾਣੀ ਦੀ ਸਹੀ ਵੰਡ ਕਰ ਦੋ ਨਾ, ਸਾਢੇ ਤਿੰਨ ਸੌ ਸਾਲਾਂ ਤੇ ਐਸਾ ਐਲਾਨ ਕਰ ਦਿਓ ਤੇ ਜਿਹੜਾ ਹਰ ਪਰਿਵਾਰ ਨੂੰ ਵੀ ਮਿਲੇ, ਹਰ ਖੇਤ ਨੂੰ ਵੀ ਮਿਲੇ, ਅਜਾਈਂ ਜਾ ਰਿਹਾ ਜਿਹੜਾ, ਔਰ ਉਹ ਇੱਕ ਨਹਿਰ ਸਾਨੂੰ ਮਿਲ ਜਾਵੇ ਸਾਡੇ ਇਲਾਕੇ ਨੂੰ, ਤਾਂ ਇਹ ਬਹੁਤ ਵੱਡੀ ਗੱਲ ਹੋਏਗੀ।
ਹੂੰ ਬਿਲਕੁਲ। ਗੁਰਬਾਣੀ ਦੇ ਗੁਰਬਾਣੀ ਦੇ ਵਿੱਚ ਤਾਂ ਜਗ੍ਹਾ ਜਗ੍ਹਾ ਤੇ ਪ੍ਰਕਿਰਤੀ ਦਾ ਜਿਹੜਾ ਜ਼ਿਕਰ ਹੈ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ।
ਸਾਨੂੰ ਹੁਣ ਉਹਦੇ ਉਹ ਮੈਂ ਉਹੀ ਕਹਿੰਦਾ ਨਾ ਜੀ, ਉਹ ਫਿਰ ਜਿੱਤੇ ਧਿਆਨ
ਅੱਛਾ, ਜਿਵੇਂ ਆਪਾਂ ਸਮਾਗਮਾਂ ਦੀ ਗੱਲ ਕਰ ਰਹੇ ਹਾਂ, ਪ੍ਰੋਗਰਾਮ ਜਿਹੜੇ ਉਲੀਕੇ ਨੇ, ਚਾਹੇ ਉਹ ਸ਼੍ਰੋਮਣੀ ਕਮੇਟੀ ਨੇ ਉਲੀਕੇ ਨੇ, ਚਾਹੇ ਉਹ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਨੇ, ਕੀ ਗੌਰਵ ਜੀ ਸੂਤਰਧਾਰ ਹੋਣਾ ਚਾਹੀਦਾ ਹੈ?
ਜੀ ਜੀ
ਕਿਉਂਕਿ ਪ੍ਰਕਿਰਤੀ ਦੀ ਜੇਕਰ ਗੱਲ ਕੀਤੀ ਜਾਵੇ ਜਾਂ ਪੌਣ ਪਾਣੀ ਦੀ ਗੱਲ ਕੀਤੀ ਜਾਵੇ ਤਾਂ ਅਨੰਦਪੁਰ ਸਾਹਿਬ ਪੂਰੇ ਪੰਜਾਬ ਦੇ ਨਾਲੋਂ ਜਾਂ ਕਹਿ ਲਿਆ ਜਾਵੇ ਪੂਰੀ ਦੁਨੀਆ ਦੇ ਨਾਲੋਂ ਇੱਕ ਵਿਲੱਖਣ ਹੈ।
ਜੀ
ਇੱਥੇ ਤੁਹਾਨੂੰ ਨਹਿਰਾਂ ਵੀ ਮਿਲਦੀਆਂ ਨੇ, ਇੱਥੇ ਤੁਹਾਨੂੰ ਦਰਿਆ ਵੀ ਮਿਲਦਾ ਹੈ ਸਤਲੁਜ, ਜਿਸ ਤਰ੍ਹਾਂ ਅਸੀਂ ਜ਼ਿਕਰ ਕੀਤਾ ਹੈ, ਇੱਥੇ ਪਹਾੜ ਵੀ ਨੇ, ਇੱਥੇ ਪਲੇਨ ਮੈਦਾਨ ਵੀ ਸਾਨੂੰ ਮਿਲਦੇ ਨੇ, ਇੱਥੇ ਹਰ ਤਰ੍ਹਾਂ ਦੀ ਫਸਲ ਵੀ ਹੁੰਦੀ ਹੈ।
ਜੀ।
ਸੋ ਕਿਸ ਕਨਸੈਪਟ ਦੇ ਨਾਲ ਜਿਹੜਾ ਇਸ ਪਾਸੇ ਵੱਲ ਵਧਣਾ ਚਾਹੀਦਾ ਹੈ, ਪਹਿਲ ਕਦਮੀ ਸਰਕਾਰ ਨੂੰ ਕਰਨੀ ਚਾਹੀਦੀ
ਦੇਖੋ, ਤੁਹਾਡਾ ਬਹੁਤ ਤਜਰਬਾ ਵੀ ਹੈ ਤੇ ਤੁਹਾਡੇ ਪਰਿਵਾਰ ਵੀ ਪੁਰਾਣੇ ਇਸ ਨਗਰੀ ਨਾਲ ਜੁੜੇ ਹੋਏ ਨੇ, ਔਰ ਇਹ ਕੌੜਾ ਸੱਚ ਕਹਿ ਲਈਏ ਜਾਂ ਸੱਚਾ ਸੱਚ ਕਹਿ ਲਈਏ, ਕੌੜਾ ਸ਼ਬਦ ਤਾਂ ਨਹੀਂ ਮੈਂ ਅੱਜ ਕਹੂੰਗਾ।
ਜੀ?
ਮੈਂ ਲੇਹ ਲਦਾਖ ਤੋਂ ਲੈ ਕੇ ਉੱਤਰ ਭਾਰਤ ਨੂੰ ਸਾਰੇ ਨੂੰ ਦੇਖ ਚੁੱਕਿਆ ਮੈਂ।
ਆਹ ਤੁਹਾਡੇ ਅਸੀਂ ਕੈਮਰੇ ਦੇ ਜ਼ਰੀਏ ਅਸੀਂ ਵੀ ਦੇਖਦੇ ਹਾਂ।
ਹਾਂਜੀ, ਚਲੋ ਤੁਹਾਡੇ ਆਸ਼ੀਰਵਾਦ ਨਾਲ।
ਬਿਲਕੁਲ।
ਤੇ ਆਪਾਂ ਲੇਹ ਲਦਾਖ ਦੇ ਵਿੱਚ ਖੂਬਸੂਰਤੀ ਬਹੁਤ ਹੈ, ਪਰ ਉੱਥੇ ਹਰਿਆਲੀ ਨਹੀਂ ਹੈ।
ਹੂੰ ਜੀ।
ਮਨਾਲੀ ਦੇ ਵਿੱਚ ਪਾਣੀ ਦੇ ਜਲ ਸਰੋਤ ਬਹੁਤ ਹੈ, ਪਰ ਹੋਰ ਚੀਜ਼ਾਂ ਦੀ ਘਾਟ ਹੈ, ਮੈਦਾਨ ਨਹੀਂ ਹੈ।
ਹੂੰ ਬਿਲਕੁਲ
ਇਸੇ ਪ੍ਰਕਾਰ ਦੇ ਨਾਲ ਜੰਮੂ ਕਸ਼ਮੀਰ ਚਲੇ ਜਾਈਏ, ਖੈਰ ਉਹਦੇ 'ਚ ਤਾਂ ਕਾਫੀ ਕੁਝ ਹੈ, ਪਰ ਉੱਥੇ ਰੱਬ ਤੋਂ ਚਲੋ ਡਰ ਕੇ ਕਹਿੰਦਾ ਮਾਲਕ ਉੱਥੇ ਵੀ ਅਮਨ ਸ਼ਾਂਤੀ ਲਿਆਵੇ, ਉੱਥੇ ਥੋੜ੍ਹੀ ਸ਼ਾਂਤੀ ਦੀ ਕਮੀ ਹੈ।
ਜੀ। ਹਾਂ, ਉੱਥੇ ਪੀਸ ਨਹੀਂ ਹੈ।
ਤੇ ਜੇ ਤੁਸੀਂ ਇੱਥੇ ਆ ਜਾਓ, ਜਿਹਨੂੰ ਚਾਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਹਾਂ, ਆਨੰਦਾਂ ਦੀ ਪੁਰੀ ਕਹਿੰਦੇ ਨਾ ਜੀ, ਹਾਂ, ਸਵਰਗ ਵਰਗਾ ਸ਼ਹਿਰ।
ਆਨੰਦਾਂ ਦੀ ਪੁਰੀ ਕਿਹਾ ਗਿਆ। ਆਨੰਦਾਂ ਦੀ ਪੁਰੀ ਦਾ ਭਾਵ ਇਹ ਹੈ ਕਿ ਸਵਰਗ ਵਰਗਾ ਸ਼ਹਿਰ ਜਿੱਥੇ ਆਨੰਦ ਹੀ ਆਨੰਦ ਹੋਵੇ।
ਦੇਖੋ ਉੱਤੇ ਮਾਤਾ ਨੈਣਾ ਦੇਵੀ, ਸਵਾਰ ਘਾਟ ਦੇ ਪਹਾੜ।
ਕਿਆ ਬਾਤ ਹੈ,
ਮੈਂ ਇਹਨਾਂ ਨੂੰ ਹਮੇਸ਼ਾ, ਮੇਰੀ ਤੁਸੀਂ ਵੀਡੀਓ 'ਚ ਦੇਖਦੇ, ਮੈਂ ਇਹਨਾਂ ਨੂੰ ਸੰਦਲੀ ਦਰਵਾਜ਼ਾ ਕਹਿੰਦਾ। ਜਦ ਵੀ ਵਰਖਾ ਆਣੀ ਸਾਨੂੰ ਉੱਥੋਂ ਇਸ਼ਾਰਾ ਆ ਜਾਂਦਾ ਕਿ ਬੱਦਲ ਆ ਗਿਆ।
ਵਾਹ, ਬਿਲਕੁਲ ਠੀਕ ਹੈ, ਬਿਲਕੁਲ।
ਉਹਦੇ ਨਾਲ ਸਾਨੂੰ ਸਤਲੁਜ ਮਿਲਿਆ, ਉਹਦੇ ਨਾਲ।
ਹੂੰ
ਔਰ ਤੁਸੀਂ ਥੋੜੇ ਦਿਨਾਂ ਬਾਅਦ ਦੇਖਿਓ, ਤੁਸੀਂ ਹਾਈਟ ਤੋਂ ਜਾ ਕੇ ਕਦੀ ਵੀ ਫੋਟੋ ਖਿੱਚੋ ਨਾ, ਮੈਂ ਅਕਸਰ ਫੋਟੋਜ਼ ਪਾਉਂਦਾ ਆਪਣੇ ਪੇਜ ਤੇ, ਲੋਕ ਕਹਿੰਦੇ ਸਵਿਟਜ਼ਰਲੈਂਡ ਦੀ ਫੋਟੋ ਪਾ ਦਿੱਤੀ।
ਹੂੰ ਆ ਤੁਸੀਂ ਪਾਉਂਦੇ ਹੋ, ਮੈਂ ਦੇਖਿਆ ਹੋਤਾ
ਇਹ ਐਕਚੁਅਲ ਸਵਿਟਜ਼ਰਲੈਂਡ ਹੈ, ਇਹਨੂੰ ਸਾਂਭਣ ਦੀ ਲੋੜ ਹੈ। ਮੈਂ ਮੂਲ ਤੇ ਆਵਾਂ, ਦੇਖੋ ਧਾਰਮਿਕ ਸਮਾਗਮ ਹੋਣੇ, ਬਹੁਤ ਵੱਡੇ ਲੈਵਲ ਤੇ ਸੈਕਟਰਸ ਬਣਨੇ, ਜਿਸ ਤਰ੍ਹਾਂ ਉੱਥੇ ਬਣੇ ਸੀਗੇ ਯੂਪੀ ਦੇ ਵਿੱਚ, ਪ੍ਰਯਾਗਰਾਜ ਦੇ ਵਿੱਚ, ਬਹੁਤ ਵੱਡੇ ਪੱਧਰ ਤੇ।
ਜੀ। ਬਿਲਕੁਲ
ਇਹ ਸਾਡਾ ਸੁਹੱਪਣ ਹੈ ਚੰਗਰ, ਇਹ ਸਤਲੁਜ ਸਾਡਾ ਸੁਹੱਪਣ ਹੈ, ਪਰ ਅੱਜ ਇੱਥੇ ਨਜ਼ਰ ਲੱਗੀ ਹੋਈ ਹੈ ਮਾਈਨਿੰਗ ਮਾਫੀਆ ਦੀ।
ਬਿਲਕੁਲ। ਹੂੰ
ਮੈਂ ਇਹ ਚਾਹੁੰਦਾ ਕਿ ਇਸ ਤਰ੍ਹਾਂ ਦੇ ਇਕੋ ਫਰੈਂਡਲੀ ਮਾਹੌਲ ਦੇ ਨਾਲ ਕੰਮ ਕੀਤਾ ਜਾਵੇ ਤੇ ਨਾ ਤਾਂ ਸਾਡੇ ਪਹਾੜਾਂ ਨੂੰ ਕੋਈ ਆਂਚ ਆਵੇ, ਨਾ ਸਾਡੇ ਦਰਿਆਵਾਂ ਨੂੰ ਆਂਚ ਆਵੇ। ਔਰ ਸਰਕਾਰ ਕੋਲ ਸਭ ਕੁਝ ਹੈ।
ਹੂੰ
ਮੈਂ ਤਾਂ ਚਾਹੁੰਦਾ ਇੱਥੇ ਇੱਕ ਘੋਸ਼ਣਾ ਹੋਵੇ, ਜਿਹੜੇ ਪਲਾਸਟਿਕ ਤੋਂ ਅਸੀਂ ਸਾਰੇ ਦੁਖੀ ਹੈ, ਦੁਨੀਆ ਦੁਖੀ ਹੈ, ਉਹ ਸੰਦੇਸ਼ ਅਨੰਦਪੁਰ ਸਾਹਿਬ ਤੋਂ ਆਵੇ ਵੀ ਇਹ ਸ਼ਹਿਰ ਨੂੰ ਅਸੀਂ ਤੰਬਾਕੂ ਫ੍ਰੀ ਤਾਂ ਕਰੋ ਹੀ ਕਰੋ, ਨਸ਼ਾ ਫ੍ਰੀ ਸ਼ਰਾਬ ਦੇ ਤੌਰ ਤੇ ਬਾਹਰ ਕੀਤੇ ਹੋਏ ਆ ਗੇਟਾਂ ਤੋਂ ਇਹਨਾਂ ਨੇ ਪੁਰਾਣੇ ਸਮੇਂ ਦੇ ਵਿੱਚ।
ਬਿਲਕੁਲ ਠੀਕ ਹੈ। ਹਾਂ, ਕਿਆ ਬਾਤ ਹੈ, ਬਿਲਕੁਲ।
ਮੈਂ ਕਹਿੰਦਾ ਕਿ ਮੈਸੇਜ ਏਦਾਂ ਦਾ ਦੇ ਦਿਓ ਯਾਰ, ਇਹਨੂੰ ਪਲਾਸਟਿਕ ਫ੍ਰੀ ਕਰ ਦਿਓ।
ਹੂੰ ਮੌਜੂਦਾ ਸਮੇਂ ਦੇ ਜਿਹੜੇ ਪ੍ਰੋਬਲਮਸ ਹੈਗੀਆਂ ਉਹਨਾਂ ਵੱਲ ਵੀ ਦੇਖਣਾ ਪੈਣਾ।
ਮੌਜੂਦਾ ਸਮੇਂ 'ਚ ਲਿਆਓ ਨਾ ਸਾਢੇ ਤਿੰਨ ਸੌ ਸਾਲ ਪਿੱਛੇ, ਗੁਰੂ ਤੇਗ ਬਹਾਦਰ ਮਹਾਰਾਜ ਦੇ ਸਮੇਂ 'ਚ।
ਹੂੰ। ਬਿਲਕੁਲ ਠੀਕ ਹੈ,
ਕਿਉਂ ਯੂਪੀ ਦੇ ਵਿੱਚ ਮਿੱਟੀ ਦੇ ਭਾਂਡਿਆਂ ਦੇ ਵਿੱਚ ਕੁੱਲੜ ਚਾਹ ਵੀ ਮਿਲਦੀ ਹੈ, ਲੱਸੀ ਵੀ ਮਿਲਦੀ ਹੈ।
ਬਿਲਕੁਲ ਠੀਕ।
ਮੈਂ ਉਹ ਗੱਲ ਤੇ ਘੁੰਮ ਕੇ ਆਉਣਾ ਚਾਹੁੰਦਾ, ਮੇਰੀ ਇੰਨੀ ਔਕਾਤ ਨਹੀਂ ਆ, ਨਾ ਮੈਂ ਉਹਨਾਂ ਦੇ ਚਰਨਾਂ ਦੀ ਮਿੱਟੀ ਬਰਾਬਰ ਹੈ, ਪਰ ਉਹਨਾਂ ਨੇ ਇੱਕ ਸੇਧ, ਇੱਕ ਮਿਸ਼ਨ ਲੈ ਕੇ ਇੱਕ ਨਗਰੀ ਵਸਾਈ ਸੀਗੀ, ਕਿਉਂਕਿ ਹੋ ਸਕਦਾ ਉਹਨਾਂ ਨੇ ਅਲਾਮਤਾਂ ਦੇਖੀਆਂ ਹੋਣੀਆਂ।
ਹੂੰ
ਉਹ ਪਿੰਡ ਵੀ ਇਸ ਤਰ੍ਹਾਂ ਹੀ ਬਣੇ ਸੀਗੇ, ਜਦੋਂ ਜੰਗਲਾਂ 'ਚ ਹੱਲੇ ਹੋਣ ਲੱਗ ਪਏ, ਮਾਰ ਕਾਟ ਇਕੱਲੇ ਬੰਦੇ ਨੂੰ ਕਰਦੇ ਸੀ ਪੁਰਾਣੇ ਸਮੇਂ 'ਚ, ਫਿਰ ਉਹ ਸਮੂਹ 'ਚ ਰਹਿਣ ਲੱਗ ਪਏ, ਸਮੂਹ 'ਚ ਰਹਿਣ ਨੂੰ ਪਿੰਡ ਸੀਗਾ। ਇਸੇ ਤਰ੍ਹਾਂ ਮਹਾਰਾਜ ਨੇ ਸਮੂਹ ਬਣਾਇਆ ਸ਼੍ਰੀ ਅਨੰਦਪੁਰ ਸਾਹਿਬ ਨੂੰ। ਤੇ ਮੈਂ ਇਹ ਚਾਹੁੰਦਾ ਉਹ ਜਿਹੜਾ ਸਮੂਹ ਹੈ ਹੁਣ ਉਹ ਇਸ ਤਰੀਕੇ ਨਾਲ ਬਣੇ ਕਿ ਹੁਣ ਇੱਥੇ ਕਹਿਣਾ ਥੋੜ੍ਹਾ ਜਿਹਾ ਮੈਨੂੰ ਵੀ ਔਖਾ ਲੱਗ ਰਿਹਾ, ਕਿਉਂਕਿ ਲੋਕਾਂ ਨੇ ਲਾਗੂ ਬੜੇ ਔਖੇ ਤਰੀਕੇ ਨਾਲ ਕਰਨਾ। ਯਾਰ ਇੱਥੇ ਖਾਦ ਨਾ ਲੱਗੇ, ਇਹ ਆਰਗੈਨਿਕ ਨਗਰੀ ਬਣ ਜਾਵੇ, ਇੱਥੇ ਕੈਮੀਕਲ ਯੂਜ਼ ਨਾ ਹੋਣ।
ਹੂੰ ਕੀ ਬਾਤ ਹੈ,
ਅਸੀਂ ਜਿੱਥੇ ਜਦ ਨਹੀਂ ਯੂਜ਼ ਕਰਦੇ ਤੇ ਅਸੀਂ ਤਾਂ ਵੀ ਰਹਿੰਦੇ ਸੀਗੇ। ਮੈਂ ਵੀ ਉਹਦਾ ਪਾਰਟ ਤਾਂ ਹੀ ਬਣੂੰਗਾ ਜੇ ਉਹ ਲਾਗੂ ਹੋਏਗਾ। ਸੋ ਮੈਂ ਤਾਂ ਭਾਗਾਂ ਵਾਲਾ ਸਮਝਦਾ
ਬਿਲਕੁਲ ਠੀਕ ਹੈ। ਬਹੁਤ ਸੋਹਣੀ ਇੱਕ ਵਿਲੱਖਣ ਤੁਸੀਂ ਮੰਗ ਕੀਤੀ ਹੈ। ਜਿਸ ਤਰ੍ਹਾਂ ਦਾ ਕਹਿੰਦੇ ਹੁੰਦੇ ਆਹਾਰ ਉਸ ਤਰ੍ਹਾਂ ਦੇ ਵਿਚਾਰ।
ਜੀ,
ਜੇ ਤੁਹਾਡਾ ਖਾਣ ਪੀਣ ਚੰਗਾ ਹੈ ਤਾਂ ਤੁਹਾਡੇ ਵਿਚਾਰ ਜਿਹੜੇ ਉਹ ਚੰਗੇ ਹੋਣੇ।
ਜੈਸਾ ਖਾਏ ਅੰਨ ਵੈਸਾ ਹੋਏ ਮਨ।
ਕੀ ਬਾਤ ਹੈ, ਬਹੁਤ ਸੋਹਣੀ ਤੁਸੀਂ ਗੱਲ ਕੀਤੀ ਹੈ। ਭਾਵ ਇਹ ਹੈ ਕਿ ਤੁਸੀਂ ਇੱਕ ਤਾਂ ਇਹ ਚਾਹੁੰਦੇ ਹੋ ਕਿ ਆਰਗੈਨਿਕ ਖੇਤੀ ਖਾਸ ਤੌਰ ਤੇ ਸਪੈਸੀਫਾਈਡ ਏਰੀਆ ਹੋਵੇ। ਦੂਜੀ ਗੱਲ ਤੁਸੀਂ ਜਿਹੜੀ ਕਹੀ ਹੈ ਵੀ ਹੋਲਿਸਟਿਕ ਡਿਵੈਲਪਮੈਂਟ ਚਾਹੀਦੀ, ਇਕੱਲਾ ਇਹ ਨਹੀਂ ਕਿ ਕੰਕਰੀਟ ਦੀਆਂ ਬਿਲਡਿੰਗਸ ਵੱਡੀਆਂ ਵੱਡੀਆਂ ਬਣ ਜਾਣ, ਇਸ ਤਰ੍ਹਾਂ ਦੀ ਡਿਵੈਲਪਮੈਂਟ ਵੀ ਨਹੀਂ ਚਾਹੀਦੀ, ਜਿਹੜੀ ਕੁਦਰਤੀ ਸੁੰਦਰਤਾ।
ਜੀ ਬਿਲਕੁਲ। ਨਹੀਂ, ਸਾਨੂੰ ਕੱਚੇ ਵੀ ਚਾਹੀਦੇ।
ਹਾਂ
ਅਸੀਂ ਵਰਿੰਦਾਵਨ ਜਾਂਦੇ, ਉਹ ਜਿਹੜੇ ਗੋਕੁਲ ਪਿੰਡ ਹੈ, ਕ੍ਰਿਸ਼ਨ ਮਹਾਰਾਜ ਦਾ ਅਸਲ ਪਿੰਡ ਹੈ, ਉੱਥੇ ਉਹਨਾਂ ਨੇ ਬਾਹਰ ਜਿਹੜਾ ਗਰਾਊਂਡ ਹੈ ਜਿੱਥੇ ਖੇਲਦੇ ਸੀਗੇ ਛੋਟੇ ਹੁੰਦੇ ਹੋਏ, ਉੱਥੇ ਇੱਕ ਬੜਾ ਬਰਗਤ ਹੈ, ਉਹਦੇ ਥੱਲੇ ਉਹ ਹੁਣ ਤਾਂ ਲਿਆ ਕੇ ਰੇਤਾ ਮਿੱਟੀ ਸੁੱਟਦੇ ਆ।
ਹੂੰ
ਉਹ ਕਾਹਦੇ ਸੁੱਟਦੇ? ਉਹ ਕਹਿੰਦੇ ਕ੍ਰੀੜਾ ਸਥਲ, ਇੱਥੇ ਖੇਲਦੇ ਸੀਗੇ ਉਹ।
ਜੀ
ਕਹਿਣ ਦਾ ਮਤਲਬ ਸਾਨੂੰ ਕੁਛ ਕੱਚੇ ਏਰੀਆ ਵੀ ਚਾਹੀਦੇ ਆ, ਸਾਨੂੰ ਯਾਦਾਂ ਵੀ ਰਹਿਣ ਨਾ ਕਿ ਅਸੀਂ ਵਿਕਾਸ ਵਿਕਾਸ ਦੇ ਵਿੱਚ ਅਸੀਂ ਉਹ ਚੀਜ਼ ਨਾ ਹੀ ਦੇਖ ਪਾਈਏ।
ਹੂੰ
ਜੇ ਅੱਜ ਸ਼ਸਤਰ, ਹਾਂ ਸ਼ਸਤਰ ਪਏ ਹੈ, ਅੱਜ ਜੇ ਨਿਹੰਗ ਸਿੰਘਾਂ ਦੀਆਂ ਛਾਉਣੀਆਂ ਹੈ, ਸ਼ਹੀਦੀ ਬਾਗ ਹੈ, ਤੁਸੀਂ ਜਾਂਦੇ ਆ ਨਾ, ਬਹੁਤ ਸਾਰਾ ਕੁਛ ਉੱਥੇ ਹਜੇ ਪੁਰਾਣਾ ਹੈ, ਉੱਥੇ ਜਾ ਕੇ ਆਨੰਦ ਹੋਰ ਆਉਂਦਾ, ਪੱਕਿਆਂ ਵਿੱਚ ਜਾ ਕੇ ਥੋੜ੍ਹਾ ਆਨੰਦ ਬਰਕਰਾਰ ਰਹਿਣਾ ਚਾਹੀਦਾ, ਇਹ ਇਹਨਾਂ ਦੀ ਜ਼ਿੰਮੇਵਾਰੀ ਹੈ।
ਸਾਰੀਆਂ ਚੀਜ਼ਾਂ ਦਾ ਮਿਸ਼ਰਣ ਹੋਣਾ ਚਾਹੀਦਾ ਹੈ। ਹੂੰ ਬਿਲਕੁਲ ਬਿਲਕੁਲ। ਆਨੰਦਾਂ ਦੀ ਪੁਰੀ ਦੇ ਵਿੱਚ ਆਨੰਦ ਬਰਕਰਾਰ ਰੱਖਣਾ ਸਭ ਤੋਂ ਵੱਡੀ ਗੱਲ ਹੈ। ਅੱਛਾ, ਜਿਹੜੇ ਕੁਝ ਪ੍ਰੋਜੈਕਟ ਜਿਹੜੇ ਸਟਾਰਟ ਕੀਤੇ ਗਏ ਨੇ, ਚਾਹੇ ਉਹ ਹੈਰੀਟੇਜ ਸਟਰੀਟ ਦੀ ਗੱਲ ਕੀਤੀ ਜਾਵੇ ਜਾਂ ਹੋਰ ਇਸ ਤਰ੍ਹਾਂ ਦੇ ਦੋ ਤਿੰਨ ਪ੍ਰੋਜੈਕਟ, ਇਹ ਵੀ ਪਤਾ ਲੱਗਿਆ ਕਿ ਹਾਲਾਂਕਿ ਇਹ ਗੱਲ ਬੜੀ ਇਮੈਚੁਰ ਹੈ ਮੇਰੇ ਪਾਰਟ ਤੇ, ਪਰ ਮੇਰੇ ਭਰੋਸੇਯੋਗ ਸੂਤਰਾਂ ਤੋਂ ਮੈਨੂੰ ਪਤਾ ਲੱਗਿਆ ਕਿ ਸ਼ਾਇਦ ਇੱਕ ਵੱਡਾ ਟਰੋਮਾ ਸੈਂਟਰ ਸਰਕਾਰ ਡਿਕਲੇਅਰ ਕਰਨ ਜਾ ਰਹੀ।
ਜੀ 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 ਜੀ
ਪਤਾ ਨਹੀਂ ਭਵਿੱਖ ਦੇ ਗਰਭ ਦੇ ਵਿੱਚ ਇਹ ਚੀਜ਼ਾਂ ਇਹ ਚੀਜ਼ ਹੁੰਦੀ ਹੈ, ਮਟੀਰੀਅਲਾਈਜ਼ ਨਹੀਂ ਹੁੰਦੀ ਹੈ। ਇਸ ਤਰ੍ਹਾਂ ਦੇ ਪ੍ਰੋਜੈਕਟਾਂ ਦਾ ਆਉਣਾ ਤੁਹਾਨੂੰ ਕੀ ਲੱਗਦਾ ਠੀਕ ਹੈ ਇਸ ਇਲਾਕੇ ਦੇ ਲਈ?
ਦੇਖੋ, ਏਮਸ ਦੀ ਜ਼ਰੂਰਤ ਅੱਜ ਦੇ ਦੌਰ 'ਚ।
ਜੀ।
ਅੱਜ ਅਸੀਂ ਵੀ ਪਿੰਡਾਂ 'ਚ ਵਿਚਰਦੇ ਆ, ਬਿਮਾਰੀਆਂ ਦੀ ਸੰਖਿਆ ਵੱਧ ਗਈ, ਗੱਲ ਤਾਂ ਘੁੰਮ ਕੇ ਉੱਥੇ ਆਣੀ, ਜ਼ਿਆਦਾ ਅਸੀਂ ਆਰਗੈਨਿਕ ਹੋ ਜਾਈਏ, ਪੁਰਾਣੇ ਸਮੇਂ ਦੇ ਵਿੱਚ ਆ ਜਾਈਏ, ਕਰਨ ਕਰਾਉਣ ਵਾਲਾ ਪਰਮਾਤਮਾ ਹੈ।
ਹੂੰ
ਪਰ ਜੋ ਮੌਜੂਦਾ ਹਾਲਾਤ ਹੈ, ਘੱਟੋ ਘੱਟ ਫਿਰ ਵੀ ਇਹਦੀ ਪਵਿੱਤਰਤਾ ਨੂੰ ਧਿਆਨ 'ਚ ਰੱਖਦੇ ਇਸ ਇਸ ਏਰੀਆ ਤੋਂ ਥੋੜ੍ਹਾ ਬਾਹਰ ਇੱਕ ਏਮਸ ਲੈਵਲ ਦੀ ਜ਼ਰੂਰਤ ਹੈ। ਜੇ ਕੇਂਦਰ ਸਰਕਾਰ ਵੀ ਚਾਹੁੰਦੀ ਹੈ ਨਾ ਕਿ ਥੋੜ੍ਹਾ ਪਾੜਾ ਦੂਰ ਕਰਨਾ ਸੀ ਸਿੱਖਾਂ ਨਾਲੋਂ, ਜਿਸ ਤਰ੍ਹਾਂ ਲੱਗਦਾ ਉਹਨਾਂ ਨੂੰ, ਹਾਂ, ਤੇ ਉਹਨਾਂ ਨੂੰ ਕੁਝ ਕਰਨਾ ਪੈਣਾ।
ਹਾਂ, ਇਹ ਲੱਗਦਾ ਬੜਾ ਐਪਰੋਪ੍ਰੀਏਟ ਟਾਈਮ
ਦੇਖੋ, ਇੱਥੇ ਛੋਟੇ ਛੋਟੇ ਕੰਮ ਹੈ। ਮੈਂ ਤਾਂ ਮਾਲਕ ਤੇ ਚਲੋ ਡਰ ਕੇ ਕਹਿੰਦਾ, ਮੈਂ ਤਾਂ ਕਿਲ੍ਹਾ ਆਨੰਦਗੜ੍ਹ ਦੀ ਸਰਕਾਰ ਨੂੰ ਹੀ ਸਰਵੋੱਤਮ ਮੰਨਦਾ। ਇੱਥੇ ਕੀ ਆ, ਇੱਕ ਆ ਗੰਪੁਰ ਵਾਲਾ ਫਾਟਕ ਹੈ ਤੁਹਾਡੇ, ਇੱਕ ਇੱਕ ਘੰਟਾ ਇੱਥੇ ਕਈ ਵਾਰ ਜਾਮ ਲੱਗਦਾ।
ਜੀ।
ਹੂੰ
ਇਹ ਇਹ ਤਾਂ ਆਉਣ ਤੋਂ ਕਹਿੰਦੇ ਸ਼ੁਰੂ ਕਰਨ ਤੋਂ ਪਹਿਲਾਂ ਐਲਾਨ ਹੋ ਜਾਣੇ ਚਾਹੀਦੇ।
ਸਾਰੀਆਂ ਚੀਜ਼ਾਂ ਜਿਹੜੀਆਂ ਹੋਣ।
ਤੇ ਜਿਹੜੇ ਆ ਪੰਜ ਚਾਰ ਲੋਧੀਪੁਰ ਹੈ, ਇਹ ਵਾਲਾ ਹੋ ਗਿਆ, ਤੁਹਾਡੇ ਉਹ ਭਾਈ ਨੰਦ ਲਾਲ ਸਕੂਲ ਵਾਲਾ ਹੋ ਗਿਆ, ਬੁੰਗਾ ਸਾਹਿਬ ਵਾਲਾ ਹੋ ਗਿਆ।
ਅੱਛਾ, ਮੈਂ ਤੁਹਾਨੂੰ ਟੋਕ ਰਿਹਾ, ਬਹੁਤ ਸਾਰੇ ਆਗੂਆਂ ਨੇ ਕਿਹਾ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾ ਦਿਓ।
ਹੂੰ
ਕੱਲ੍ਹ ਹੀ ਇੱਕ ਬਿਆਨ ਆਇਆ ਭਾਜਪਾ ਦੇ ਮੀਤ ਪ੍ਰਧਾਨ ਨੇ ਪੰਜਾਬ ਦੇ, ਉਹਨਾਂ ਨੇ ਵੀ ਚਿੱਠੀ ਲਿਖ ਕੇ ਮੰਗ ਕੀਤੀ ਮੁੱਖ ਮੰਤਰੀ ਤੋਂ ਜ਼ਿਲ੍ਹਾ ਬਣਾਉਣਾ ਚਾਹੀਦਾ। ਜਿਹੜੀ ਗੱਲ ਤੁਸੀਂ ਕਹੀ ਕਿ ਜ਼ਿਲ੍ਹਾ, ਤੁਸੀਂ ਕਿਹਾ ਕਿ ਜੇਕਰ ਗੈਪ ਦੋਨਾਂ ਸਰਕਾਰਾਂ ਨੇ ਘੱਟ ਕਰਨਾ ਤਾਂ ਸਭ ਤੋਂ ਢੁਕਵਾਂ ਸਮਾਂ ਇਹ ਹੈ।
ਜੀ
ਠੀਕ ਹੈ, ਤੁਸੀਂ ਮੰਗ ਕਰਦੇ ਹੋ, ਠੀਕ ਹੈ, ਦੁਨੀਆ ਮੰਗ ਕਰ ਰਹੀ ਹੈ, ਅਸੀਂ ਮੰਗ ਕਰ ਰਹੇ ਹਾਂ, ਸਾਰੇ ਲੋਕ ਮੰਗ ਕਰ ਰਹੇ ਨੇ, ਮੰਗ ਕਰੋ, ਪਰ ਨਾਲ ਦੀ ਨਾਲ ਆਪਣੀ ਕੇਂਦਰ ਸਰਕਾਰ ਤੋਂ ਵੀ ਮੰਗ ਕਰੋ।
ਜੀ ਜੀ
ਜਿਸ ਤਰ੍ਹਾਂ ਤੁਸੀਂ ਕਿਹਾ ਕੋਈ ਏਮਜ਼ ਵਰਗਾ ਵੱਡਾ ਪ੍ਰੋਜੈਕਟ ਜਿਹਦਾ ਲੋਕਾਂ ਨੂੰ ਫਾਇਦਾ।
ਆ ਤੁਸੀਂ ਵੀ ਕੁਝ ਲਿਆਓ ਨਾ, ਤੁਸੀਂ ਤੁਸੀਂ ਕੇਂਦਰ ਦੇ ਵਿੱਚ ਬੈਠੇ ਹੋ, ਤੁਹਾਡਾ ਬਹੁਤ ਅੱਛਾ ਰੁਤਬਾ ਹੈ।
ਹਾਂ,
ਮੈਂ ਜਿੱਦਾਂ ਕਹਿੰਦੇ ਆ, ਚਾਹੇ ਮੇਰੇ ਕੋਈ ਵਿਚਾਰਕ ਮਤਭੇਦ ਹੋਣ, ਪਰ ਪਰਸਨਲੀ ਤੌਰ ਪਰ ਸੁਭਾਸ਼ ਸ਼ਰਮਾ ਹੀ ਵਧੀਆ ਬੰਦੇ ਆ।
ਹੂੰ ਬਿਲਕੁਲ,
ਭਾਈ ਤੁਸੀਂ ਆਪ ਵੀ ਕੁਝ ਲੈ ਕੇ ਆਓ ਨਾ, ਆਪਾਂ ਮੰਗਾਂ ਨਹੀਂ ਨਾ ਕਰਨੀਆਂ।
ਹੂੰ
ਤੁਸੀਂ ਜੇ ਹੁਣ ਰਾਜਾ ਵਜ਼ੀਰ ਤੇ ਮੰਗ ਕਰੇ ਨਾ, ਉਹ ਥੋੜੀ ਚੀਜ਼ ਚੰਗੀ ਨਹੀਂ ਲੱਗਦੀ। ਇਸ ਵਕਤ ਇਹ ਉਹ ਦੱਸਣਗੇ ਅਸੀਂ ਕਿਆ ਦੇ ਰਹੇ, ਉਹਦੀ ਭੂਮਿਕਾ ਤਿਆਰ ਹੋ ਜਾਣੀ ਚਾਹੀਦੀ ਹੈ।
ਹੂੰ ਠੀਕ ਹੈ ਗੱਲ ਤੁਹਾਡੀ।
ਇਹ ਨਹੀਂ ਨਾ ਕਿ ਸਾਢੇ ਤਿੰਨ ਸੌ ਸਾਲਾਂ ਵਾਲੇ ਦਿਨੇ ਆ ਕੇ ਐਲਾਨ ਕਰਨੇ ਆਪਾਂ ਆਪਾਂ ਯਾਰ ਵਰਕਿੰਗ ਸ਼ੁਰੂ ਹੋ ਜਾਣੀ ਚਾਹੀਦੀ ਸੀਗੀ। ਹੁਣ ਤਾਂ ਉਹਨਾਂ ਦੇ ਉਦਘਾਟਨ ਹੁੰਦੇ।
ਬਿਲਕੁਲ,
ਹੈਰੀਟੇਜ ਦੀ ਤੁਸੀਂ ਗੱਲ ਕੀਤੀ ਸਟਰੀਟ ਬਣਾਉਣ ਦੀ, ਮੈਂ ਚਲੋ ਸਵਾਗਤ ਕਰਦਾ, ਇਦਾਂ ਦੇ ਕੰਮ ਹੋਣੇ ਚਾਹੀਦੇ ਕਿ ਆਪਾਂ ਕੇਸਗੜ੍ਹ ਸਾਹਿਬ ਚੱਲੇ ਆ ਭਾਈ, ਤਾਂ ਸਾਡੀ ਉੱਥੋਂ ਮੇਨ ਰੋਡ ਤੋਂ ਹੀ ਸਾਡੇ ਮਾਹੌਲ, ਆਭਾ ਜਿਹਨੂੰ ਕਹਿੰਦੇ ਆਬੋ ਹਵਾ, ਉਦਾਂ ਦੀ ਨਜ਼ਰ ਆ ਜਾਣੀ ਚਾਹੀਦੀ ਹੈ।
ਹੂੰ ਹੂੰ
ਜੇ ਹੁਣ ਉੱਥੇ ਵੀ ਬੁਲਟ ਘੁੰਮਣੇ ਆ ਜਾਂ ਉੱਥੇ ਵੀ ਉਹੀ ਸਿਸਟਮ ਰਹਿਣਾ ਹੈ, ਤੇ ਜੇ ਉੱਥੇ ਵੀ ਸਿਫਾਰਸ਼ੀ ਗੱਡੀਆਂ ਉੱਪਰ ਜਾਣੀਆਂ, ਫਿਰ ਥੋੜ੍ਹਾ ਜਿਹਾ ਉਹਨੂੰ ਚੀਜ਼ਾਂ।
ਬਿਲਕੁਲ ਠੀਕ ਹੈ ਤੁਹਾਡਾ। ਹੂੰ ਬਿਲਕੁਲ ਠੀਕ ਹੈ। ਇਹਨਾਂ ਚੀਜ਼ਾਂ ਵੱਲ ਜਿਹੜਾ ਧਿਆਨ ਦੇਣ ਦੀ ਲੋੜ ਹੈ। ਲਾਸਟ ਦੇ ਵਿੱਚ ਸਵਾਲ ਮੇਰਾ, ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਜਿਹੜੀ ਮੰਗ ਉੱਠ ਰਹੀ ਹੈ, ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼
ਬਿਲਕੁਲ। ਦੇਖੋ, ਮੰਗ ਬੜੀ ਜ਼ੋਰ ਸ਼ੋਰ ਨਾਲ ਉੱਠ ਰਹੀ ਹੈ। ਇੱਕ ਸਾਲ ਪਹਿਲਾਂ ਅਸੀਂ ਇਹ ਪ੍ਰੋਪਰ ਬਿਆਨ ਵੀ ਦੇ ਦਿੱਤਾ ਸੀਗਾ।
ਨੂੰ? ਜੀ।
ਹੁੰਦਾ ਕੀ ਹੈ, ਇਨਸਾਨ ਸੋਚਦਾ ਕਿ ਮੈਂ ਕਰ ਰਿਹਾ, ਉਹ ਕਰਾਣੇ ਵਾਲਾ ਕਰਵਾ ਰਿਹਾ।
ਹੂੰ ਬਿਲਕੁਲ
ਬੇਸਿਕਲੀ ਇਸ ਧਰਤੀ ਦੀ ਜਿਹੜੀ ਮਹਾਨਤਾ ਹੈ ਨਾ, ਮੈਂ ਤੁਹਾਡੇ ਨਾਲ ਬੜੇ ਸਾਫ਼ ਮਨ ਨਾਲ ਕਲੀਅਰ ਕੱਟ ਦੱਸਦਾ, ਆਉਂਦੇ ਸਮੇਂ ਦੇ ਵਿੱਚ ਇਹ ਵੀ ਇੱਕ ਦਿਨ ਆਣਾ, ਅੱਜ ਤਾਂ ਅਸੀਂ ਜ਼ਿਲ੍ਹੇ ਦੀਆਂ ਗੱਲਾਂ ਕਰ ਰਹੇ ਨਾ, ਇਹ ਸੂਬੇ ਦੀ ਰਾਜਧਾਨੀ ਬਣਨੀ।
ਜੀ,
ਕਿਉਂ? ਕਿਉਂਕਿ ਇਹਨੂੰ ਦਸ਼ਮ ਪਾਤਸ਼ਾਹ ਦੇ ਪਰਿਵਾਰ ਨੇ ਚੁਣਿਆ ਸੀਗਾ।
ਕੀ ਬਾਤ ਹੈ।
ਪੰਜਾਬੀਅਤ ਪੰਜਾਬ, ਬੇਸ਼ੱਕ ਸਿੱਖ ਸਮੁਦਾਇ ਨਾਲ ਜੁੜੇ ਲੋਕ ਆਪਣਾ ਇਹ ਮੰਨਦੇ ਹੋਣ ਕਿ ਸਾਡੀ ਸਿੱਖੀ ਇੱਥੋਂ ਸ਼ੁਰੂ ਹੋਈ, ਵਿਸਾਖੀ ਸੱਜਦੀ ਆ, ਹੋਲੇ ਮਹੱਲੇ ਸੱਜਦੇ ਆ।
ਹੂੰ
ਇਹ ਕੋਈ ਇਹਨਾਂ ਨੇ ਕੋਈ ਜਿੱਦਾਂ ਕਹਿ ਦਈਏ ਕੁਝ ਦੇਣੇ ਵਾਲੀ ਗੱਲ ਨਹੀਂ ਹੈ, ਇਹ ਤਾਂ ਸ਼ਰਧਾ ਦੇ ਫੁੱਲ ਹੈ।
ਹੂੰ ਕੀ ਬਾਤ ਹੈ,
ਬਣੇਗੀ ਇਹ ਰਾਜਧਾਨੀ, ਮੈਂ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਹੀ ਕਲੀਅਰ ਕਰ ਦਿੰਦਾ। ਆਉਣ ਵਾਲਾ ਸਮਾਂ ਇਹ ਮੇਰੀ ਵੀਡੀਓ ਤੁਹਾਡੇ ਕੰਮ ਆਏਗੀ, ਕਿਉਂਕਿ ਚੰਡੀਗੜ੍ਹ ਦੇ ਵਿੱਚ ਅੱਜ ਬੜੇ ਮੈਂ ਦੁਖੀ ਮਨ ਨਾਲ ਕਹਿੰਦਾ, ਚਾਹੇ ਅੱਜ ਮੈਂ ਇੰਡੀਵਿਜੂਅਲ ਚਾਹੇ ਮੀਡੀਆ ਦੇ ਲੋਕ ਹੈ, ਤੁਸੀਂ ਸੌ ਆਦਮੀ ਜਾ ਕੇ ਪ੍ਰੋਟੈਸਟ ਨਹੀਂ ਕਰ ਸਕਦੇ, ਕੋਈ ਪਾਰਟੀ ਨਹੀਂ ਪ੍ਰੋਟੈਸਟ ਕਰ ਸਕਦੀ।
ਬਿਲਕੁਲ ਠੀਕ।
ਐਡੀ ਆਰ ਬੈਰੀਕੇਟਿੰਗ, ਇੰਨੀ ਜਟਿਲਤਾ, ਇੰਨੀ ਪਰੇਸ਼ਾਨੀ, ਲਾਠੀ ਚਾਰਜ, ਅਧਿਆਪਕ ਨਹੀਂ ਜਾ ਸਕਦੇ।
ਹੂੰ
ਕਹਿਣ ਦਾ ਮਤਲਬ ਚਾਹੇ ਅਸੀਂ ਅੱਜ ਉਹਨੂੰ ਆਪਣੀ ਰਾਜਧਾਨੀ ਕਹਿੰਦੇ ਆ, ਹੱਕ ਤਾਂ ਨਹੀਂ ਅਸੀਂ ਛੱਡਦੇ, ਪੰਜਾਬੀਆਂ ਨੇ ਨਹੀਂ ਹੱਕ ਛੱਡਣਾ ਹਜ਼ਾਰਾਂ ਸਾਲਾਂ ਤੱਕ, ਪਰ ਉੱਥੇ ਹਾਲਾਤ ਇਦਾਂ ਦੇ ਬਣ ਗਏ ਵੇ ਮੈਕਸੀਮਮ ਜਦੋਂ ਉਹਨੂੰ ਯੂਟੀ ਬਣਾ ਦਿੱਤਾ, ਅੱਧਾ ਅਧਿਕਾਰ ਤਾਂ ਉੱਥੇ ਲੈ ਲਿਆ।
ਬਿਲਕੁਲ, ਹੂੰ ਬਿਲਕੁਲ,
ਬਾਕੀ ਸਾਡੇ ਦਫ਼ਤਰ ਜ਼ਰੂਰ ਰਹਿ ਗਏ ਵੇ, ਆਫਿਸ ਜ਼ਰੂਰ ਰਹਿ ਗਏ ਵੇ, ਬਿਊਰੋਕਰੇਟਸ ਜ਼ਰੂਰ ਰਹਿ ਗਏ ਵੇ, ਪਰ ਜੇ ਕਹੀਏ ਸਹੀ ਮਾਇਨੇ ਸਾਡੀ ਪੂਰਨ ਅਧਿਕਾਰ ਵਾਲੀ ਰਾਜਧਾਨੀ ਨਹੀਂ ਹੈ। ਜਿਵੇਂ ਸ਼ਿਮਲੇ ਤੋਂ ਬਾਅਦ ਧਰਮਸ਼ਾਲਾ ਹਿਮਾਚਲ ਵਾਲਿਆਂ ਨੇ ਰੱਖੀ ਹੋਈ ਹੈ ਭਰ ਸਰਦੀ ਤੇ ਥੋੜੀ ਘੱਟ ਸਰਦੀ ਲਈ, ਜਿਵੇਂ ਜੰਮੂ ਕਸ਼ਮੀਰ ਰੱਖਿਆ ਹੈ, ਆਮ ਬੰਦਿਆਂ ਨੂੰ ਸ਼ਾਇਦ ਪਤਾ ਵੀ ਨਹੀਂ ਹੋਣਾ, ਭਰ ਸਰਦੀ ਦੇ ਵਿੱਚ ਜੰਮੂ ਛੇ ਮਹੀਨੇ ਔਰ ਛੇ ਮਹੀਨੇ ਸ਼੍ਰੀਨਗਰ ਰਾਜਧਾਨੀ ਹੁੰਦੀ ਹੈ।
ਹੂੰ ਬਿਲਕੁਲ। ਤੇ ਸ਼੍ਰੀਨਗਰ,
ਇਸੇ ਪ੍ਰਕਾਰ ਦੇ ਨਾਲ ਪੰਜਾਬ ਦੀ ਹੋਂਦ ਮੂਲ ਗੁਰੂ ਸਾਹਿਬਾਨਾਂ ਦੇ ਚਰਨਾਂ 'ਚ ਸ਼ਰਧਾ ਦੇ ਫੁੱਲ ਚੜ੍ਹਾਉਣ ਦੇ ਲਈ ਅਨੰਦਪੁਰ ਸਾਹਿਬ ਨੂੰ ਰਾਜਧਾਨੀ ਐਲਾਨਣਾ ਇੱਕ ਆਉਂਦੇ ਸਮੇਂ ਦੀ ਗੱਲ ਹੋਣੀ।
ਕਿਆ ਬਾਤ ਹੈ। ਤੁਸੀਂ
ਔਰ ਜੇ ਜ਼ਿਲ੍ਹਾ ਬਣਦਾ ਹੈ ਤਾਂ ਮੈਂ ਤਾਂ ਦੇਖੋ ਹੁਣ ਇੱਥੇ ਜੁੜਿਆ ਹੋਇਆ, ਮੈਂ ਮੇਰੀ ਚੰਗੇ ਭਾਗ ਕਹਿ ਲਈਏ ਜਾਂ ਕੁਛ ਕਹਿ ਲਈਏ, ਮੈਂ ਮੇਰਾ ਰਾਬਤਾ ਹੈ, ਰਿਸ਼ਤੇਦਾਰੀਆਂ ਹੈ ਅਨੰਦਪੁਰ ਸਾਹਿਬ ਦੇ ਵਿੱਚ।
ਜੀ ਬਿਲਕੁਲ।
ਜੇ ਬਣਦਾ ਹੈ ਤਾਂ ਇਹਦਾ ਵਿਰੋਧ ਕੋਈ ਨਹੀਂ, ਐਜ ਏ ਸਤਿਕਾਰ ਧਾਰਮਿਕ ਪ੍ਰਵਿਰਤੀ ਦੇ ਨਾਲ ਇਹ ਇੱਕ ਚੰਗਾ ਫੈਸਲਾ ਹੋਏਗਾ।
ਹੂੰ
ਪਰ ਇਹਦੇ ਬਾਅਦ ਇਹ ਦੇਖਣਾ ਹੋਏਗਾ ਕਿ ਇਹਦੀ ਡਿਵਾਈਡੇਸ਼ਨ ਕਿਸ ਤਰੀਕੇ ਨਾਲ ਕਰਨੀ ਹੈ, ਤਾਂ ਕਿ ਜਿਹੜਾ ਇਹਦੇ ਭੂਗੋਲਿਕ ਫਲ, ਵਰਗ ਫਲ ਕਹਿ ਲਈਏ, ਜਾਂ ਜਿਹੜੀਆਂ ਹੋਰ ਲੋੜਾਂ ਪੂਰੀਆਂ ਹੋਣ।
ਹੂੰ ਜੀ
ਹਾਂ, ਇਹ ਤਾਂ ਹੋਏਗਾ ਜਦੋਂ ਜ਼ਿਲ੍ਹਾ ਬਣੇਗਾ। ਅਸੀਂ ਅਕਸਰ ਕਹਿੰਦੇ ਆ ਕਿ ਫੰਡ ਕਿੱਥੋਂ ਆਣੇ, ਜੇ ਕਿੱਥੋਂ ਆਣੇ, ਸਾਡੀ ਸਰਦਰਦੀ ਹੈ, ਜਿਹਨੇ ਬਣਾਉਣਾ ਉਹਦੀਆਂ ਸਰਦਰਦੀਆਂ।
ਹੂੰ ਜੇ ਪੰਜਾਬ ਦੇ ਵਿੱਚ ਹੋਰ ਜ਼ਿਲ੍ਹੇ ਬਣ ਗਏ ਤਾਂ
ਇੱਥੇ ਹੁਣ ਕੇਂਦਰ ਦੇ ਕੇ ਜਾਵੇ ਨਾ ਪੈਕੇਜ, ਵੀ ਤੁਸੀਂ ਭਾਈ ਜ਼ਿਲ੍ਹਾ ਬਣਾ ਰਹੇ ਹੈ ਜਾਂ ਰਾਜਧਾਨੀ ਬਣਾ ਰਹੇ ਹੈ, ਤਾਂ ਅਸੀਂ ਇੰਨੇ ਹਜ਼ਾਰ ਕਰੋੜ ਆਪਣੀ ਸ਼ਰਧਾ ਦੇ ਫੁੱਲ ਚਰਨਾਂ 'ਚ ਭੇਟ ਕਰਦੇ ਆ।
ਬਿਲਕੁਲ। ਮੈਨੂੰ ਲੱਗਦਾ ਜਦੋਂ ਮਲੇਰ ਜਦੋਂ ਜਦੋਂ ਮਲੇਰਕੋਟਲਾ ਵਰਗਾ ਛੋਟਾ ਜ਼ਿਲ੍ਹਾ ਬਣ ਗਿਆ ਤਾਂ ਮੈਨੂੰ ਲੱਗਦਾ ਇਹ ਚੀਜ਼ਾਂ ਤਾਂ ਬੜੀਆਂ ਬੇਮਾਇਨੇ ਨੇ ਸਾਢੇ ਤਿੰਨ ਸੌ ਸਾਲਾ ਸਮਾਗਮਾਂ ਦੇ ਮੌਕੇ ਜਦੋਂ।
ਉਹ ਹਾਲਾਤ ਇਦਾਂ ਦੇ ਬਣ ਰਹੇ ਨੇ ਇਸ ਵਕਤ, ਨਾ ਤਾਂ ਕੋਈ ਐਜੀਟੇਸ਼ਨ ਚੱਲ ਰਿਹਾ ਇਸ ਚੀਜ਼ ਨੂੰ ਲੈ ਕੇ ਕਿ ਇਹ ਬਣਾਇਆ ਜਾਵੇ, ਨਾ ਕੋਈ ਵਿਰੋਧ ਜਾਂ ਪ੍ਰਤੀਰੋਧ, ਐਦਾਂ ਦੀ ਕੋਈ ਗੱਲ ਨਹੀਂ, ਪਰ ਲੱਗ ਰਿਹਾ ਵੀ ਇਸ ਪਾਸੇ ਨੂੰ ਕੰਮ ਚੱਲ ਰਿਹਾ ਹੈ।
ਹੂੰ ਪਰ ਲੱਗਦਾ ਕਿ ਸਰਕਾਰ, ਲੱਗਦਾ ਤੁਹਾਨੂੰ ਕਿ ਇਹ ਅਨੰਦਪੁਰ ਸਾਹਿਬ ਨੂੰ ਮਾਣ ਦੇਣ ਦੀ ਗੱਲ ਨਹੀਂ, ਸਗੋਂ ਜੇ ਕੋਈ ਕਰਦਾ ਹੈ, ਚਾਹੇ ਇਹ ਸਰਕਾਰ ਕਰੇ, ਚਾਹੇ ਕੋਈ ਅਗਲੀ ਕਰਦੀ ਜਾਂ ਪਿੱਛੇ ਕੀਤਾ ਕਿਸੇ ਨੇ, ਮਾਣ ਆਪਣੇ ਆਪ ਨੂੰ ਦੇਣ ਵਾਲੀ।
ਇਹ ਇਹ ਤਾਂ ਇਹ ਆਪਣੇ ਆਪ ਨੂੰ ਮਾਣ ਦੇਣਗੇ ਜੇ ਬਣਾਉਂਦੇ ਆ, ਉਹ ਗੁਰੂ ਮਹਾਰਾਜ ਨੂੰ ਮਾਣ ਨਹੀਂ ਦੇ ਸਕਦੇ।
ਹੂੰ
ਉੱਥੋਂ ਤਾਂ ਇਹ ਆਸ਼ੀਰਵਾਦ ਲੈ ਕੇ ਸਾਰੇ ਹੀ ਤੁਰਦੇ ਆ ਨਾ ਜੀ, ਚਾਹੇ ਕੋਈ ਚੋਣਾਂ ਦਾ ਸਟਾਰਟ ਕਰਦਾ, ਆਪਣਾ ਕੰਪੇਨ ਸ਼ੁਰੂ ਕਰਦਾ, ਚਾਹੇ ਜਿੱਤ ਕੇ ਆਉਂਦਾ।
ਬਿਲਕੁਲ। ਚਲੋ, ਸਾਡੇ ਕੋਲ ਸਮੇਂ ਦੀ ਥੋੜੀ ਘਾਟ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਸੋ ਇਹ ਸਨ ਗੌਰਵ ਰਾਣਾ, ਜਿਨ੍ਹਾਂ ਦੇ ਨਾਲ ਖਾਸ ਤੌਰ ਤੇ ਅਨੰਦਪੁਰ ਸਾਹਿਬ ਦੇ ਤਮਾਮ ਮੁੱਦਿਆਂ ਤੇ ਜਿੱਥੇ ਗੱਲਬਾਤ ਹੋਈ। ਅਕਸਰ ਗੌਰਵ ਰਾਣਾ ਨੂੰ ਤੁਸੀਂ ਜਦੋਂ ਦੇਖਦੇ ਹੋ, ਧਰਨਿਆਂ ਦੇ ਵਿੱਚ ਦੇਖਦੇ ਹੋ, ਲੋਕਾਂ ਦੇ ਹੱਕ ਹਕੂਕਾਂ ਦੀ ਗੱਲ ਕਰਦੇ ਹੋਏ ਦੇਖਦੇ ਹੋ, ਬੜੇ ਜ਼ੋਰ ਸ਼ੋਰ ਦੇ ਨਾਲ, ਬੜੀ ਗਰਜਵੀਂ ਆਵਾਜ਼ ਦੇ ਵਿੱਚ ਸਟੇਜਾਂ ਤੋਂ ਬੋਲਦੇ ਨੇ, ਪਰੰਤੂ ਅੱਜ ਬੜੀ ਮਿੱਠੀ ਮਿੱਠੀ ਜਿਹੜੀ ਗੱਲਬਾਤ ਇਹਨਾਂ ਦੇ ਨਾਲ ਹੋਈ, ਖਾਸ ਤੌਰ ਤੇ ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਸ਼ਤਾਬਦੀ ਸਮਾਗਮ ਜਿਹੜੇ ਮਨਾਏ ਜਾਣੇ ਨੇ, ਕਿਸ ਤਰ੍ਹਾਂ ਦੀ ਰੂਪਰੇਖਾ ਰਹਿਣੀ ਚਾਹੀਦੀ ਹੈ, ਕੀ ਕੀ ਕੰਮ ਸਰਕਾਰ ਨੂੰ ਕਰਨੇ ਚਾਹੀਦੇ ਨੇ, ਬਹੁਤ ਸਾਰੀਆਂ ਚੰਗੀਆਂ ਗੱਲਾਂ ਇਹਨਾਂ ਦੇ ਨਾਲ ਹੋਈਆਂ। ਖਾਸ ਤੌਰ ਤੇ ਜਿਵੇਂ ਇਹਨਾਂ ਨੇ ਕਿਹਾ ਕਿ ਕੁਝ ਪਿੰਡ ਐਸੇ ਹੋਣੇ ਚਾਹੀਦੇ ਨੇ ਜਿੱਥੇ ਆਰਗੈਨਿਕ ਖੇਤੀ ਕੀਤੀ ਜਾਵੇ, ਹੋਲਿਸਟਿਕ ਡਿਵੈਲਪਮੈਂਟ ਜਿਹੜੀ ਪੂਰੇ ਇਲਾਕੇ ਦੀ ਹੋਣੀ ਚਾਹੀਦੀ, ਕੇਵਲ ਤੇ ਕੇਵਲ ਕੰਕਰੀਟ ਦਾ ਜੰਗਲ ਇਹ ਇਲਾਕਾ ਨਹੀਂ ਹੋਣਾ ਚਾਹੀਦਾ। ਉਮੀਦ ਹੈ ਤੁਹਾਨੂੰ ਇਹ ਗੱਲਬਾਤ ਪਸੰਦ ਆਈ ਹੋਵੇਗੀ। ਮੈਨੂੰ ਯਾਨੀ ਕਿ ਬੀ ਐਸ ਚੈਨਲ ਨੂੰ ਦਿਓ ਇਜਾਜ਼ਤ, ਧੰਨਵਾਦ।